ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਹੈ ਇਹ ਪੰਜਾਬੀ ਵਿਆਕਰਣ ਬਾਰੇ। ਸੋ ਅਸੀਂ ਅੱਜ ਪਹਿਲਾਂ ਅਸੀਂ ਅੱਜ ਤਰੀਕ ਲਿਖਦੇ ਹਾਂ। ਸਾਡੀ ਅੱਜ ਦੀ ਤਰੀਕ ਹੈਗੀ ਹੈ ਛੱਬੀ ਸੱਤ ਵੀਹ ਸੌ ਚੌਵੀ। ਤੇ ਪੰਜਾਬੀ ਵਿਆਕਰਣ ਪੰਜਾਬੀ ਵਿਆਕਰਣ ਦਾ ਬਹੁਤ ਹੀ ਮਹੱਤਵਪੂਰਨ ਵਿਸ਼ਾ ਹੈਗਾ ਸਵਰ। ਕਿ ਸਵਰ, ਜਿਸ ਨੂੰ ਅਸੀਂ ਇੰਗਲਿਸ਼ ਦੇ ਵਿੱਚ ਵੋਵਲਸ ਵੀ ਕਹਿੰਦੇ ਹਾਂ। ਵੋਵਲਸ ਇਹ ਤਕਰੀਬਨ ਕਾਫੀ ਜ਼ਿਆਦਾ ਬੱਚੇ ਜਿਹੜੇ ਆ, ਇਹਨਾਂ ਨੂੰ ਵੋਲਸ ਦੀ ਬਜਾਏ ਵੋਵਲਸ ਆਖਦੇ ਹਨ, ਪਰ ਉਹ ਪ੍ਰੋਨਾਂਸੀਏਸ਼ਨ ਗਲਤ ਹੈ। ਸਹੀ ਜਿਹੜੀ ਆ ਉਹ ਹੈਗੀ ਆ ਵੋਵਲਸ, ਅਸੀਂ ਇਸ ਨੂੰ ਵੋਵਲਸ ਆਖਦੇ ਹਾਂ, ਠੀਕ ਹੈ। ਔਰ ਜਿਹੜੀ ਮੇਰੀ ਪੁਰਾਣੀ ਪਿਛਲੀ ਵੀਡੀਓ ਸੀਗੀ ਭਾਗ, ਇਹ ਸਾਡੀ ਵੀਡੀਓ ਹੈਗੀ ਆ ਭਾਗ ਦੂਜਾ। ਭਾਗ ਦੂਜਾ। ਤੇ ਅੱਜ ਦਾ ਸਾਡਾ ਵਿਸ਼ਾ ਹੈਗਾ ਸਵਰ, ਵਾਵਲਸ। ਆਓ ਪਹਿਲਾਂ ਅਸੀਂ ਸਭ ਤੋਂ ਪਹਿਲਾਂ ਅਸੀਂ ਜਾਣਕਾਰੀ ਇਹ ਹਾਸਿਲ ਕਰੀਏ ਕਿ ਸਵਰ ਕਿਸ ਨੂੰ ਆਖਦੇ ਹਨ। ਸਵਰ ਉਹ ਹੁੰਦੇ ਹਨ ਜੋ ਅਸੀਂ ਮੂੰਹ ਵਿੱਚੋਂ ਆਵਾਜ਼ ਜਾਂ ਸਾਹ ਛੱਡਦੇ ਸਮੇਂ ਕੋਈ ਵੀ ਰੁਕਾਵਟ ਨਾ ਆਵੇ, ਬੇਰੋਕ ਟੋਕ ਅਸੀਂ ਸਾਹ ਜਾਂ ਮਤਲਬ ਕਿ ਆਵਾਜ਼ ਅਸੀਂ ਬਾਹਰ ਕੱਢਦੇ ਹਾਂ, ਛੱਡਦੇ ਹਾਂ, ਉਸ ਨੂੰ ਅਸੀਂ ਸਵਰ ਆਖਦੇ ਹਾਂ। ਇਹ ਪੰਜਾਬੀ ਵਿੱਚ ਸਵਰ ਤਿੰਨ ਹਨ: ਊੜਾ, ਐੜਾ, ਈੜੀ। ਜਦੋਂ ਅਸੀਂ ਇਹ ਸਾਡੇ ਤਿੰਨ ਸਵਰ ਹਨ, ਊੜਾ, ਐੜਾ, ਈੜੀ, ਜਿਸ ਨੂੰ ਅਸੀਂ ਊ, ਆ, ਈ ਆਖਦੇ ਹਾਂ, ਊ, ਆ, ਈ। ਅੱਜ ਦੀ ਸਾਡੀ ਇਹ ਵੀਡੀਓ ਬਹੁਤ ਹੀ ਛੋਟੀ ਜਿਹੀ ਹੈ, ਪਰ ਬਹੁਤ ਹੀ ਮਹੱਤਵਪੂਰਨ ਇਹ ਟੌਪਿਕ ਹੈ ਪੰਜਾਬੀ ਵਿਆਕਰਣ ਦਾ, ਜਿਸ ਨੂੰ ਅਸੀਂ ਸਕਿੱਪ ਨਹੀਂ ਜਾਂ ਛੱਡ ਨਹੀਂ ਸਕਦੇ ਹੈਗੇ, ਵੋਵਲਸ। ਅਗਲੀ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਲੈ ਕੇ ਆਵਾਂਗੇ ਲਗਾ ਮਾਤਰਾ ਤੇ ਲਗਾ ਮਾਤਰਾ ਕਿਵੇਂ ਲਗਾਉਣੀਆਂ ਹਨ। ਇਹ ਤਕਰੀਬਨ ਛੋਟੇ ਬੱਚਿਆਂ ਵਾਸਤੇ ਹੈ ਸਵਰ। ਪਿਛਲੀ ਮੇਰੀ ਜਿਹੜੀ ਵੀਡੀਓ ਸੀਗੀ, ਉਹ ਸੀਗੀ ਵਿਅੰਜਨ ਬਾਰੇ ਕਿ ਵਿਅੰਜਨ ਕੀ ਹੁੰਦੇ ਹਨ, ਵਿਅੰਜਨ ਕਿਸ ਨੂੰ ਆਖਦੇ ਹਨ। ਅੱਜ ਦਾ ਸਾਡਾ ਟੌਪਿਕ ਸੀਗਾ ਸਵਰ। ਧੰਨਵਾਦ।